ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਮਿਤੀ 2 ਨਵੰਬਰ ਤੋਂ ਲੈ ਕੇ 5 ਨਵੰਬਰ ਦੀ ਆਪਾਂ ਗੱਲ ਕਰਾਂਗੇ, ਕਿਉਂਕਿ ਕਿਸਾਨਾਂ ਦੇ ਵਿੱਚ ਡਾਊਟ ਹੈ, ਕਿਉਂਕਿ ਵਰਖਾ ਇੱਕ ਵੈਸਟਰਨ ਡਿਸਟਰਬੈਂਸ ਦੇ ਰੂਪ ਦੇ ਵਿੱਚ ਪੰਜਾਬ ਦੇ ਵੱਲ ਕੂਚ ਕਰਦੀ ਹੋਈ ਦਿਖਾਈ ਦੇ ਰਹੀ ਹੈ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਪੰਜਾਬ ਦੀ ਅਗਰ ਦੇਖੀ ਜਾਵੇ ਤਾਂ ਉੱਤਰੀ ਭਾਰਤ ਅਤੇ ਮੱਧ ਭਾਰਤ ਪੂਰਾ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪਹਾੜਾਂ ਦੇ ਵਿੱਚ ਹਲਕੀ ਦਰਮਿਆਨੀ ਜੋ ਬਰਫ਼ਬਾਰੀ ਜਾਂ ਕਹਿ ਲਈਏ ਠੰਡ ਦਾ ਮਾਹੌਲ ਜਿਹੜਾ ਬਣਿਆ ਹੋਇਆ ਦਿਖਾਈ ਦੇ ਰਿਹਾ। ਉਸ ਤੋਂ ਇਲਾਵਾ ਕੋਈ ਵੀ ਕਿਸੇ ਤਰੀਕੇ ਦਾ ਨਿਸ਼ਾਨ ਪੰਜਾਬ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ। ਅਗਰ ਆਪਾਂ ਵੈਸਟਰਨ ਡਿਸਟਰਬੈਂਸ ਦੀ ਗੱਲ ਕਰੀਏ ਤਾਂ ਅਗਰ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਵੈਸਟਰਨ ਡਿਸਟਰਬੈਂਸ ਦਾ ਜੇ ਨਾਮੋ ਨਿਸ਼ਾਨ ਬਹੁਤ ਦੂਰ ਹੈ ਪੰਜਾਬ ਤੋਂ ਜਾਂ ਫਿਰ ਕਹਿ ਲਈਏ ਭਾਰਤ ਤੋਂ। ਇਸ ਨੂੰ ਇੱਥੇ ਤੱਕ ਪਹੁੰਚਦੇ ਪਹੁੰਚਦੇ 2 ਦਿਨ ਲੱਗ ਜਾਣਗੇ, ਯਾਨੀ ਕਿ 4 ਤਰੀਕ ਦੇ ਨੇੜੇ ਤੇੜੇ ਉਹ ਭਾਰਤ ਦੇ ਇਸ ਹਿੱਸੇ ਯਾਨੀ ਕਿ ਸਿਆਚਿਨ ਗਲੇਸ਼ੀਅਰ ਦੇ ਨੇੜੇ ਤੇੜੇ ਦੇ ਹਿੱਸੇ ਨੂੰ ਟੱਚ ਕਰੇਗਾ ਪਾਕਿਸਤਾਨ ਵਾਲੇ ਪਾਸਿਓਂ, ਫਿਰ ਜੰਮੂ ਕਸ਼ਮੀਰ, ਲੇਹ ਲਦਾਖ ਤੋਂ ਹੁੰਦਾ ਹੋਇਆ ਪੰਜਾਬ ਦੇ ਮਾਝੇ ਅਤੇ ਦੁਆਬੇ ਨੂੰ ਪ੍ਰਭਾਵਿਤ ਕਰ ਸਕਦਾ ਹੈ। ਫਿਲਹਾਲ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗ ਰਹੀ ਹੈ। ਰਾਤ ਦੇ ਸਮੇਂ ਹੁਣ ਥੋੜ੍ਹੀ ਜਿਹੀ ਠੰਡ ਜੋ ਵਧੀ ਸੀ ਉਹ ਥੋੜ੍ਹੀ ਜਿਹੀ ਹੁਣ ਸਟੇਬਲ ਹੋਈ ਹੈ, ਕੋਈ ਇੰਨੀ ਜ਼ਿਆਦਾ ਠੰਡ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਪੱਛਮੀ ਹਵਾ ਚੱਲੀ ਹੈ ਜਿਸ ਦੇ ਨਾਲ ਕੜਾਕੇ ਦੀ ਧੁੱਪ ਪੰਜਾਬ ਦੇ ਉੱਪਰ ਪਈ ਹੈ ਅਤੇ ਸਮੋਗ ਦਾ ਵੀ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਹੁਣ ਜਿਹੜੇ ਪਰਾਲੀ ਨੂੰ ਫੂਕਣ ਦੇ ਚਾਂਸਸ ਨੇ, ਕੇਸ ਨੇ, ਉਹ ਥੋੜ੍ਹੇ ਜਿਹੇ ਵੱਧ ਰਹੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ ਸਬਸਕ੍ਰਾਈਬ ਵੀ ਕਰ ਦਿਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਹਾਈਪ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਪੁਆਇੰਟ ਦੇ ਨਾਲ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋ ਸਕੇ। ਮੀਂਹ ਵਗੈਰਾ ਦੀ ਗੱਲ ਕਰੀਏ ਤਾਂ 2, 3 ਅਤੇ 4 ਤਰੀਕ ਦਿਨ ਦੇ ਵੇਲੇ ਤੱਕ ਮੌਸਮ ਸਾਫ਼ ਹੈ, ਪਰ 4 ਤਰੀਕ ਨੂੰ ਅਗਰ ਗੱਲ ਕਰੀਏ ਤਾਂ ਸਿਸਟਮ ਜਿਹੜਾ ਹੈ ਉਹ ਪੰਜਾਬ ਦੇ ਇਸ ਇਲਾਕੇ ਯਾਨੀ ਕਿ ਥੋੜ੍ਹਾ ਜਿਹਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹਲਕਾ ਜਿਹਾ ਤਰਨਤਾਰਨ ਦਾ ਇਲਾਕਾ, ਕਪੂਰਥਲੇ ਦਾ ਬਹੁਤ ਕੁਛ ਕੁ ਇਲਾਕਾ, ਜਲੰਧਰ ਦਾ ਕੁਛ ਕੁ ਇਲਾਕਾ ਅਤੇ ਨਾਲ ਦੀ ਨਾਲ ਇਸ ਇਲਾਕੇ ਨੂੰ ਯਾਨੀ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ, ਰੂਪਨਗਰ, ਲੁਧਿਆਣੇ ਦਾ ਕੁਛ ਕੁ ਇਲਾਕਾ ਜੀ, ਅਤੇ ਹੋ ਸਕਦਾ ਪਟਿਆਲੇ, ਸੰਗਰੂਰ ਤੱਕ ਉਸਦੀ ਜਾਂ ਫਿਰ ਮਲੇਰਕੋਟਲੇ ਤੱਕ ਉਸਦੀ ਥੋੜ੍ਹੀ ਜਿਹੀ ਮਾਰ ਪੈਂਦੀ ਹੋਈ ਦਿਖਾਈ ਦੇਵੇ। ਲੁਧਿਆਣੇ ਦੀ ਅਗਰ ਗੱਲ ਕਰੀਏ ਤਾਂ ਉੱਤਰ ਪੂਰਬੀ ਇਲਾਕਾ ਜਿਹੜਾ ਕਿ ਯਾਨੀ ਕਿ ਜਲੰਧਰ ਵਾਲੇ ਪਾਸੇ ਅਤੇ ਚੰਡੀਗੜ੍ਹ, ਮੋਹਾਲੀ ਅਤੇ ਰੂਪਨਗਰ ਵਾਲੇ ਪਾਸਿਓਂ ਥੋੜ੍ਹੀ ਬਹੁਤੀ ਕਿਣਮਣ ਕਣੀ ਹੋ ਸਕਦੀ ਹੈ। ਖਾਸ ਤੌਰ 'ਤੇ ਇਸ ਮੀਂਹ ਦੀ ਜਿਹੜੀ ਅਸਰ ਹੈ, ਮੀਂਹ ਦਾ ਜਿਹੜਾ ਅਸਰ ਹੈ ਖਾਸ ਤੌਰ 'ਤੇ ਮਾਝੇ ਅਤੇ ਦੁਆਬੇ ਵਿੱਚ ਹੈ। ਸੈਂਟਰਲ ਪੰਜਾਬ ਕਹਿ ਲਈਏ ਜਾਂ ਮਾਲਵਾ ਕਹਿ ਲਈਏ, ਇਹਦੇ ਵਿੱਚ ਕੋਈ ਵੱਡਾ ਅਸਰ ਇਹਦਾ ਦੇਖਣ ਨੂੰ ਨਹੀਂ ਮਿਲ ਰਿਹਾ। ਮੋਗਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਇਹ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਮੌਸਮ ਠੀਕ ਬਣੇ ਰਹਿਣਗੇ। ਕਿਸਾਨਾਂ ਨੂੰ ਦੋ ਚਿੱਤੀ ਹੈ ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ। ਅਜਿਹੇ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਵੀ ਕਨਫਿਊਜ਼ ਹੋਏ ਨੇ ਕਿ ਵਰਖਾ ਹੋਣੀ ਤਾਂ ਹੈ ਪਰ ਕਿਹੜੇ ਇਲਾਕੇ ਵਿੱਚ ਹੋਣੀ ਹੈ, ਕਿਉਂਕਿ ਵੱਡੇ ਵੱਡੇ ਨਿਊਜ਼ ਚੈਨਲ ਜਿਹੜੇ ਨੇ ਉਹ ਸਿਰਫ ਅਲਰਟ ਦੇ ਨਾਮ 'ਤੇ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰ ਰਹੇ ਨੇ। ਪਹਿਲਾਂ ਹੜ੍ਹਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਨੁਕਸਾਨ ਦਾ ਇਹਨੀ ਖਾਦਸਾ ਜਤਾਇਆ ਸੀ। ਚਲੋ ਹੜ੍ਹ ਜੋ ਆਏ ਉਹ ਸੋ ਆਏ। ਫਿਰ ਜਦੋਂ ਅਕਤੂਬਰ ਮਹੀਨੇ ਵਿੱਚ ਪਹਿਲੇ ਦਿਨਾਂ ਵਿੱਚ ਵਰਖਾ ਹੋਣੀ ਸੀ, ਉਸ ਟਾਈਮ ਵੀ ਬਹੁਤ ਜ਼ਿਆਦਾ ਅਫਵਾਹਾਂ ਉਡਾਈਆਂ ਗਈਆਂ। ਨੁਕਸਾਨ ਜਿਹੜਾ 2-3 ਜ਼ਿਲ੍ਹਿਆਂ ਵਿੱਚ ਜ਼ਿਆਦਾ ਹੋਇਆ, ਪਰ ਪੂਰੇ ਪੰਜਾਬ ਵਿੱਚ ਨੁਕਸਾਨ ਇੰਨਾ ਦੇਖਣ ਨੂੰ ਨਹੀਂ ਮਿਲਿਆ। ਅਤੇ ਹੁਣ ਜਿਹੜਾ ਇਹ ਵੀ ਲਗਭਗ ਜਿਹੜੇ 8 ਤੋਂ 9 ਜ਼ਿਲ੍ਹੇ ਮੇਨ ਹੋਣਗੇ ਜਿਨ੍ਹਾਂ ਵਿੱਚ ਜ਼ਿਆਦਾ ਵਰਖਾ ਥੋੜ੍ਹੀ ਬਹੁਤੀ ਦਰਮਿਆਨੇ ਸੁਭਾਅ ਦੀ ਹੋ ਸਕਦੀ ਹੈ। ਪਰ ਜਿਹੜੀ ਇਹ ਬੂੰਦਾਬਾਂਦੀ ਦੀ ਉਮੀਦ ਜ਼ਿਆਦਾ ਹੈ, ਵਰਖਾ ਦੀ ਉਮੀਦ ਘੱਟ ਆਪਾਂ ਕਹਿ ਸਕਦੇ ਹਾਂ। ਅਗਰ ਬਾਕੀ ਅਗਰ ਸਪਸ਼ਟ ਰੂਪ 'ਤੇ ਕਹੀਏ ਤਾਂ 3 ਤਰੀਕ ਦੁਪਹਿਰ ਜਾਂ ਸ਼ਾਮ ਦੇ ਨੇੜੇ ਤੇੜੇ ਸਾਨੂੰ ਬਹੁਤ ਹੱਦ ਤੱਕ ਕਲੀਅਰ ਹੋ ਜਾਵੇਗਾ ਕਿ ਇਹ ਸਿਸਟਮ ਕਿਹੜੇ ਕਿਹੜੇ ਇਲਾਕੇ ਨੂੰ ਪੂਰਨ ਤੌਰ 'ਤੇ ਪ੍ਰਭਾਵਿਤ ਕਰੇਗਾ, ਕਿਹੜੇ ਇਲਾਕੇ ਨੂੰ ਅੱਧਾ ਅਤੇ ਕਿਸੇ ਇਲਾਕੇ ਨੂੰ ਇਹ ਛੱਡਦਾ ਹੋਇਆ ਦਿਖਾਈ ਦੇ ਸਕਦਾ, ਕਿਉਂਕਿ ਇਹ ਬਹੁਤ ਹੀ ਹੇਠਲੇ ਦਰਜੇ ਦਾ ਵੈਸਟਰਨ ਡਿਸਟਰਬੈਂਸ ਸਿਸਟਮ ਹੈ, ਜਿਸ ਦੀ ਕੋਈ ਬਹੁਤ ਵੱਡੀ ਉਮੀਦ ਨਹੀਂ ਹੈ ਕਿ ਇਹ ਕੋਈ ਵੱਡੀ ਤਬਾਹੀ ਕਰ ਸਕੇਗਾ ਪੰਜਾਬ ਦੇ ਵਿੱਚ। ਜਿਹੜੇ ਕਿਸਾਨ ਕਣਕ ਬੀਜ ਰਹੇ ਨੇ ਉਹ ਬੇਸ਼ੱਕ ਬੀਜ ਸਕਦੇ ਨੇ। ਕਈਆਂ ਨੇ ਪਹਿਲਾਂ ਹੀ ਉਹਨਾਂ ਦੇ ਖੇਤ ਗਿੱਲ ਦੇ ਵਿੱਚ ਗਿੱਲ ਹੈਗੀ ਹੈ, ਯਾਨੀ ਕਿ ਝੋਨੇ ਦੇ ਵੱਢਣ ਤੋਂ ਬਾਅਦ ਉਸ ਨੂੰ ਕਣਕ ਡਾਇਰੈਕਟ ਬੀਜਣੀ ਹੈ, ਉਹਨਾਂ ਲਈ ਮੌਸਮ ਠੀਕ ਹੈ। ਠੀਕ ਹੈ, ਇੱਕ ਅੱਧਾ ਦਿਨ ਧੁੱਪ ਲੱਗ ਕੇ ਅਗਰ ਕਿਣਮਣ ਕਣੀ ਹੁੰਦੀ ਵੀ ਹੈ ਤਾਂ ਮੌਸਮ ਬਰਾਬਰ ਹੋ ਜਾਵੇਗਾ। ਪਰ ਜਿਹੜੇ ਕਿਸਾਨਾਂ ਨੇ ਰੌਣੀ ਕੀਤੀ ਹੋਈ ਹੈ ਤਾਜ਼ੀ ਤਾਜ਼ੀ, ਖੇਤਾਂ ਦੇ ਵਿੱਚ ਗਿੱਲ ਜ਼ਿਆਦਾ ਏ, ਅਗਰ ਉਹ ਕਣਕ ਬੀਜਦੇ ਨੇ, ਉਹਨਾਂ ਦੀ ਕਣਕ ਕਿਤੇ ਨਾ ਕਿਤੇ ਜੰਮਣੋਂ ਦੇ ਵਿੱਚ ਦਿੱਕਤ ਆ ਸਕਦੀ ਹੈ, ਕਰੰਡ ਹੋ ਸਕਦੀ ਹੈ ਕਣਕ। ਇਸ ਕਰਕੇ ਵੇਟ ਕਰ ਲਓ 2 ਅਤੇ 3 ਤਰੀਕ ਦੀ। 4 ਤਰੀਕ ਨੂੰ ਤਾਂ ਤੁਹਾਨੂੰ ਕਨਫਰਮ ਹੋ ਜਾਣਾ ਕਿ ਕਿਹੜੇ ਇਲਾਕੇ ਵਿੱਚ ਮੀਂਹ ਦੀ ਉਮੀਦ ਹੈ ਜਾਂ ਨਹੀਂ। ਅਗਰ 4 ਤਰੀਕ ਰਾਤ ਨੂੰ ਜਾਂ 5 ਤਰੀਕ ਸਵੇਰੇ ਸਵੇਰੇ ਇਹ ਸਿਸਟਮ ਮੁੱਕ ਜਾਣਾ ਲਗਭਗ। ਅਗਰ ਸਿਸਟਮ ਲੰਬਾ ਚੱਲਿਆ ਤਾਂ 5 ਤਰੀਕ ਦਿਨ ਦੇ ਵੇਲੇ ਵੀ ਵਰਖਾ ਹੋ ਸਕਦੀ ਹੈ। ਅਗਰ 4 ਤਰੀਕ ਰਾਤ ਦੇ ਨੇੜੇ ਤੇੜੇ ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਵਿੱਚ ਵਰਖਾ ਦਾ ਸਿਸਟਮ ਕੋਈ ਨਾ ਬਣਿਆ ਤਾਂ ਸਮਝ ਜਿਓ ਕਿ ਇਹ ਜਿਹੜਾ ਸਿਸਟਮ ਹੈ ਇਹ ਕਮਜ਼ੋਰ ਹੋ ਚੁੱਕਿਆ। ਫਿਰ ਆਪਾਂ 5 ਤਰੀਕ ਨੂੰ ਆਰਾਮ ਨਾਲ ਕਣਕ ਬੀਜ ਸਕਦੇ ਹੋ। ਠੀਕ ਹੈ ਜੀ, ਕੋਈ ਵੱਡੀ ਹਲਚਲ ਨਹੀਂ ਹੈ, ਥੋੜ੍ਹੀ ਬਹੁਤ ਹਲਕੇ ਦਰਮਿਆਨੇ ਸੁਭਾਅ ਦਾ ਸਿਸਟਮ ਹੈ। ਕਿਸੇ ਕਿਸੇ ਇਲਾਕੇ ਵਿੱਚ ਥੋੜ੍ਹਾ ਜਿਹਾ ਤੇਜ਼ ਛਰਾਟਾ ਪੈ ਸਕਦਾ ਮੀਂਹ ਦਾ, ਪਰ ਇੰਨਾ ਜ਼ਿਆਦਾ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਬਣੇ ਰਹੋ Weather Updates Today ਦੇ ਨਾਲ। ਕੋਈ ਹੋਰ ਅਪਡੇਟ ਆਈ ਤਾਂ ਉਹ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।